ਪੰਜਾਬ ਸਿਹਤ ਵਿਭਾਗ ਦੇ ਡਾਇਰੈਕਟਰ ਵੱਲੋਂ ਸਿਵਲ ਹਸਪਤਾਲ ਫ਼ਾਜ਼ਿਲਕਾ ਦਾ ਦੌਰਾ ਕੀਤਾ ਗਿਆ ਹੈ ਤੇ ਇਸ ਦੌਰਾਨ ਉਹਨਾਂ ਨੇ ਹਸਪਤਾਲ ਦੇ ਸਟਾਫ ਦੇ ਨਾਲ ਮੀਟਿੰਗ ਕੀਤੀ ਹੈ ਤੇ ਹਸਪਤਾਲ ਦੇ ਵਿੱਚ ਮਿਲ ਰਹੀਆਂ ਸਿਹਤ ਸਹੂਲਤਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ। ਇਸ ਮੌਕੇ ਉਹਨਾਂ ਦੇ ਵੱਲੋਂ ਹਸਪਤਾਲ ਦੇ ਵਿੱਚ ਆਏ ਮਰੀਜ਼ਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਤਾਂ ਦੱਸਦੇ ਕਿ ਹਸਪਤਾਲ ਦੇ ਵਿੱਚ ਕੀਤੇ ਗਏ ਪ੍ਰਬੰਧਾਂ ਤੇ ਸੰਤੁਸ਼ਟੀ ਜ਼ਾਹਰ ਕੀਤੀ ਹੈ ਤੇ ਇਸ ਮੌਕੇ ਡਾਇਰੈਕਟਰ ਅਨਿਲ ਗੋਇਲ ਨੇ ਕਿਹਾ ਹੈ ਕਿ ਉਹ ਸਪੋਰਟਸ ਸੁਪਰਵਿਜ਼ਨ ਦੇ ਲਈ ਸਿਵਲ ਹਸਪਤਾਲ ਫ਼ਾਜ਼ਿਲਕਾ ਆਏ ਸਨ। ਤਾਂ ਉੱਥੇ ਉਹਨਾਂ ਦੱਸਿਆ ਹੈ ਕਿ ਸਿਵਲ ਹਸਪਤਾਲ ਫ਼ਾਜ਼ਿਲਕਾ ਦੇ ਵਿੱਚ 100 ਬੈੱਡਾਂ ਦਾ ਹਸਪੀਟਲ ਹੈ ਤੇ ਇੱਥੇ ਇਸ ਸਮੇਂ ਸਾਰੇ ਡਿਪਾਰਟਮੈਂਟ ਬਹੁਤ ਵਧੀਆ ਕੰਮ ਕਰ ਰਹੇ ਨੇ ਤੇ ਉੱਥੇ ਇੱਕ ਨਵੇਂ ਪੋਲੀਟੈਕਨਿਕ ਕੇਅਰ ਬਲਾਕ ਬਣ ਰਿਹਾ ਹੈ ਤੇ ਕੈਂਸਰ ਵਾਲਾ ਪਾਰਟ ਵੀ ਤਿਆਰ ਹੋ ਰਿਹਾ ਹੈ। ਉੱਥੇ ਉਹਨਾਂ ਕਿਹਾ ਕਿ ਹਸਪਤਾਲ ਬਾਰੇ ਸੰਤੁਸ਼ਟੀ ਜ਼ਾਹਰ ਕਰਦੇ ਹੋਏ ਉਹਨਾਂ ਨੂੰ ਪੂਰੀ ਤਸੱਲੀ ਹੋਈ ਹੈ। ਤਾਂ ਉੱਥੇ ਹਸਪਤਾਲ ਦੇ ਸਟਾਫ ਦੇ ਵਿੱਚ ਉਤਸ਼ਾਹ ਹੈ ਤੇ ਸਾਰੇ ਬੜੀ ਤਨਦੇਹੀ ਦੇ ਨਾਲ ਕੰਮ ਕਰ ਰਹੇ ਨੇ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਉਹਨਾਂ ਦੇ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਤੇ ਮਰੀਜ਼ ਵੀ ਬੜੇ ਸੈਟੀਸਫਾਈਡ ਨੇ ਤੇ ਇਸ ਦੌਰਾਨ ਮਰੀਜ਼ਾਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ ਗਈਆਂ ਨੇ ਤੇ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖੀ ਜਾ ਰਹੀ ਹੈ, ਸਾਰੀਆਂ ਦਵਾਈਆਂ ਅੰਦਰੋਂ ਹੀ ਮਿਲ ਰਹੀਆਂ ਨੇ।
ਅਸੀਂ ਸਪੋਰਟਿਵ ਸੁਪਰਵਿਜ਼ਨ ਤੇ ਅੱਜ ਮੈਂ ਉਰੇ ਆਇਆ ਸੀ ਫ਼ਾਜ਼ਿਲਕਾ। ਇਹ ਸਾਡਾ 100 ਬੈੱਡ ਦਾ ਹਸਪੀਟਲ ਹੈਗਾ ਔਰ ਲਗਭਗ 800 ਦੀ ਓਪੀਡੀ ਹੈਗੀ ਇੱਥੇ। ਸਾਰੇ ਡਿਪਾਰਟਮੈਂਟ ਬਹੁਤ ਅੱਛਾ ਕੰਮ ਕਰ ਰਹੇ ਆ। ਸਾਡੀ ਨਵੀਂ ਉਸਾਰੀ ਵੀ ਹੋ ਰਹੀ ਹੈ ਔਰ ਜਿਵੇਂ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈ, ਕੈਂਸਰ ਵਾਲਾ ਪਾਰਟ ਹੈ ਜਿਹੜਾ, ਉਹ ਵੀ ਤਿਆਰ ਹੋ ਗਿਆ। ਜਿਹੜੀਆਂ ਵੀ ਛੋਟੀਆਂ ਬਹੁਤੀਆਂ ਕਮੀਆਂ ਵੀ ਹੈਗੀਆਂ ਸਟਾਫ ਦੇ ਸੰਬੰਧ ਵਿੱਚ, ਕੁਝ ਇੱਕ ਇਕਵਿਪਮੈਂਟ ਦੇ ਸੰਬੰਧ ਵਿੱਚ, ਇੱਕ ਬਲੱਡ ਸਟੋਰੇਜ ਯੂਨਿਟ ਦੀ ਵੀ ਡਿਮਾਂਡ ਆਈ ਸੀਗੀ, ਉਹ ਅੱਜ ਹੀ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਡਰੱਗ ਇੰਸਪੈਕਟਰ ਨੂੰ ਕਹਿ ਦਿੱਤਾ ਕਿ ਅੱਜ ਹੀ ਲਿਆਉਣ, ਸਾਰੇ ਪੇਪਰ ਪੂਰੇ ਕਰਕੇ, ਤਾਂ ਕਿ ਰਾਤ ਨੂੰ ਮਰੀਜ਼ਾਂ ਨੂੰ ਇੱਥੋਂ ਨਾ ਜਾਣਾ ਪਵੇ ਕਿਤੇ ਦੂਰ। ਤੇ ਬੜੀ ਤਸੱਲੀ ਹੋਈ ਹੈ ਇੱਥੇ ਆ ਕੇ। ਸਾਡਾ ਜਿਹੜਾ ਸਟਾਫ ਹੈ, ਬੜਾ ਉਤਸ਼ਾਹ ਹੈਗਾ ਉਹਦੇ ਵਿੱਚ ਔਰ ਸਾਰੇ ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ।
ਤੁਹਾਡੀ ਮਰੀਜ਼ਾਂ ਨਾਲ ਵੀ ਗੱਲਬਾਤ ਹੋਈ ਹੋਏਗੀ, ਮਰੀਜ਼ਾਂ ਨਾਲ ਕਿਸ ਤਰ੍ਹਾਂ ਸੈਟੀਸਫਾਈ ਨਜ਼ਰ ਆਏ ਜੀ?
ਮੈਂ ਮਰੀਜ਼ਾਂ ਨਾਲ ਬੈਠ ਕੇ ਉਹਨਾਂ ਦੇ ਨਾਲ ਗੱਲ ਕੀਤੀ ਹੈ, ਮਰੀਜ਼ ਬੜੇ ਸੈਟੀਸਫਾਈਡ ਹੈਗੇ ਆ। ਉਹਨਾਂ ਦੀਆਂ ਪਰਚੀਆਂ ਵੀ ਚੈੱਕ ਕੀਤੀਆਂ, ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖੀ ਜਾ ਰਹੀ ਔਰ ਸਾਰੀਆਂ ਦਵਾਈਆਂ ਅੰਦਰੋਂ ਮਿਲ ਰਹੀਆਂ। ਔਰ ਅੱਜ ਦੀ ਤਰੀਕ 'ਚ ਲਗਭਗ 254 EDL ਤੇ ਲਗਭਗ 70 ਤੋਂ ਉੱਪਰ ਜਿਹੜੀਆਂ ਨਾਨ EDL ਦਵਾਈਆਂ ਸਾਡੇ ਕੋਲ ਹੈਗੀਆਂ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਜਦੋਂ ਹੀ ਮੈਂ ਸਵੇਰ ਦਾ ਆਇਆ, ਸਾਰੇ ਕੋਰੀਡੋਰ ਭਰੇ ਹੋਏ ਆ, ਇੱਕ ਵੀ ਸੀਟ ਖਾਲੀ ਨਹੀਂ ਹੈਗੀ, ਕੋਈ ਰੌਲਾ ਰੱਪਾ ਨਹੀਂ ਹੈਗਾ ਤੇ ਸਾਰਾ ਬਹੁਤ ਅੱਛਾ ਹੈਗਾ।
ਸਟਾਫ ਦੀ ਕਾਫੀ ਕਮੀ ਦੇਖਣ ਨੂੰ ਮਿਲਦੀ ਹੈ ਡਾਕਟਰਾਂ ਦੀ ਤੇ ਬਾਕੀ।
ਉਹ ਸਰਕਾਰ ਇਸ ਬਾਰੇ ਬੜੀ ਸੁਚੇਤ ਹੈ ਜੀ ਤੇ ਨੇੜਲੇ ਭਵਿੱਖ ਦੇ ਵਿੱਚ ਸਾਰਾ ਪੈਰਾਮੈਡੀਕਲ ਸਟਾਫ, ਸਾਰੇ ਡਾਕਟਰ, ਸਪੈਸ਼ਲਿਸਟ ਬਹੁਤ ਛੇਤੀ ਭਰਨ ਜਾ ਰਹੀ ਹੈ ਤੇ ਉਹ ਵੀ ਜਿਹੜੀਆਂ ਕਮੀਆਂ ਹੈਗੀਆਂ ਸਟਾਫ ਦੇ ਪ੍ਰਤੀ, ਉਹ ਵੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਸਾਡੀ ਸਪੋਰਟਿਵ ਸੁਪਰਵਿਜ਼ਨ ਹੈ। ਸਪੋਰਟਿਵ ਸੁਪਰਵਿਜ਼ਨ ਦਾ ਮਤਲਬ ਹੈ ਜਿਹੜੇ ਸਾਡੇ ਹਸਪਤਾਲ ਹੈ, ਉਹ ਜੇ ਦੂਰ ਦੁਰਾਡੇ ਜਾ ਉੱਥੇ ਕੋਈ ਚੀਜ਼ਾਂ ਦੀ ਕੋਈ ਵੀ ਘਾਟ ਹੁੰਦੀ ਹੈ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ, ਤਾਂ ਉਸ ਕਰਕੇ ਸਾਡੇ ਜਿਹੜੇ ਹੈਗੇ ਡਾਇਰੈਕਟਰ ਸਾਹਿਬ ਹਰ ਮਹੀਨੇ ਸਾਰੇ ਜਿਹੜੇ ਹਸਪਤਾਲ ਆ ਉਹਨਾਂ ਦਾ ਦੌਰਾ ਕੀਤਾ ਜਾਂਦਾ ਹੈ। ਉਸ ਤਹਿਤ ਅੱਜ ਸਿਵਲ ਹਸਪਤਾਲ ਫ਼ਾਜ਼ਿਲਕਾ ਦਾ ਅਸੀਂ ਦੌਰਾ ਕੀਤਾ ਸੀਗਾ।
ਸਾਡਾ ਪਰਪਸ ਕੋਈ ਇਹਨਾਂ ਜਿਹੜੇ ਸਟਾਫ ਨੂੰ ਚੈੱਕ ਕਰਨਾ ਜਾਂ ਇਸ ਤਰ੍ਹਾਂ ਨਹੀਂ ਹੈ। ਸਾਡਾ ਪਰਪਸ ਇਹ ਹੈ ਵੀ ਇੱਥੇ ਜਿਹੜੀਆਂ ਸੇਵਾਵਾਂ ਹੈ, ਉਹ ਲੋਕਾਂ ਨੂੰ ਸੁਖਾਲੇ ਤਰੀਕੇ ਨਾਲ ਕਿਵੇਂ ਪਹੁੰਚਾਈਆਂ ਜਾ ਸਕਦੀਆਂ। ਮੰਨ ਲਓ ਕੋਈ ਸੇਵਾਵਾਂ ਦੀ ਇੱਥੇ ਘਾਟ ਹੈ, ਉਹ ਕਿੱਥੋਂ ਲਿਆ ਕੇ ਦਿੱਤੀਆਂ ਜਾ ਸਕਦੀਆਂ, ਕੋਈ ਮੈਨ ਪਾਵਰ ਦੀ ਕਮੀ ਹੈ, ਉਹਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ ਹੈ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਕਰ ਰਹੇ ਸੀਗੇ। ਹਸਪਤਾਲ ਦੇ ਵਿੱਚ ਜੋ ਉਪਲਬਧ ਸੇਵਾਵਾਂ ਹੈ, ਉਹ ਲੋਕਾਂ ਨੂੰ ਅੱਛੇ ਤਰੀਕੇ ਨਾਲ ਮਿਲ ਰਹੀਆਂ। ਖਾਸ ਕਰਕੇ ਇੱਥੇ ਓਪੀਡੀ ਬੜੀ ਅੱਛੀ ਹੈ, 800 ਦੇ ਕਰੀਬ ਓਪੀਡੀ ਹੈ। ਹਸਪਤਾਲ 'ਚ ਸਰਜਰੀਜ਼ ਹੋ ਰਹੀਆਂ। ਕੁਝ ਡਾਕਟਰਾਂ ਦੀ ਘਾਟ ਹੈ, ਜਿਸ ਬਾਰੇ ਅਸੀਂ ਡਾਕਟਰ ਸਾਹਿਬ ਦੇ ਧਿਆਨ 'ਚ ਲਿਆਤਾ ਹੈ ਤੇ ਉਸ ਨੂੰ ਵੀ ਸਰਕਾਰ ਵੱਲੋਂ ਜਲਦ ਪੂਰੇ ਕਰਨ ਦੇ ਉਪਰਾਲੇ ਕੀਤੇ ਜਾਣਗੇ।
ਕਿੰਨੇ ਕੁ ਡਾਕਟਰਾਂ ਦੀ ਘਾਟ ਹੈ ਇਸ ਟਾਈਮ ਚੱਲ ਰਹੀ?
ਖਾਸ ਕਰਕੇ ਜੀ ਮੇਨ ਤਾਂ ਇੱਥੇ ਇੱਕ ਤਾਂ ਮੈਡੀਸਿਨ ਦੇ ਡਾਕਟਰ ਦੀ ਘਾਟ ਹੈ, ਬੜੀ ਜ਼ਰੂਰਤ ਹੈ। ਪਰ ਇੱਥੇ ਮੈਂ ਤੁਹਾਨੂੰ ਇੱਕ ਚੰਗੀ ਗੱਲ ਦੱਸਣ ਲੱਗਾ ਵੀ ਅਸੀਂ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ 'ਚ 15-20 ਦਿਨ 'ਚ ਡਾਇਲਸਿਸ ਦੀਆਂ 10 ਮਸ਼ੀਨਾਂ ਲਾ ਰਹੇ ਹਾਂ, ਜਿੱਥੇ ਲੋਕਾਂ ਦਾ ਬਿਲਕੁਲ ਹਰ ਤਰ੍ਹਾਂ ਮੁਫਤ ਇਲਾਜ ਹੋਊਗਾ, ਕੋਈ ਪੈਸਾ ਮਰੀਜ਼ ਦਾ ਖਰਚ ਨਹੀਂ ਆਊਗਾ। ਔਰ ਹੰਸ ਫਾਊਂਡੇਸ਼ਨ ਵੱਲੋਂ ਮਸ਼ੀਨਾਂ ਦਿੱਤੀਆਂ ਜਾ ਰਹੀਆਂ, ਮਸ਼ੀਨਾਂ ਵੀ ਉਹਨਾਂ ਦੀਆਂ, ਡਾਕਟਰ ਵੀ ਉਹਨਾਂ ਦੇ, ਸਟਾਫ ਵੀ ਉਹਨਾਂ ਦੇ, ਦਵਾਈ ਵੀ ਉਹਨਾਂ ਦੀ। ਮਰੀਜ਼ਾਂ ਅਸੀਂ ਸਿਰਫ ਉਹਨਾਂ ਨੂੰ ਥਾਂ ਤੇ ਬਿਜਲੀ ਦੇਵਾਂਗੇ ਤਾਂ ਕਿ ਲੋਕਾਂ ਨੂੰ 10 ਡਾਇਲਸਿਸ ਮਸ਼ੀਨਾਂ ਤੇ ਫ੍ਰੀ ਇਲਾਜ ਦੀਆਂ ਸੇਵਾਵਾਂ ਮਿਲ ਸਕਣ। ਹਸਪਤਾਲ ਦੀ ਕੰਮ ਹੀ ਬਹੁਤ ਹੈ ਜੀ। ਦੇਖੋ, ਹਸਪਤਾਲ ਦਾ ਓਪੀਡੀ 800 ਦੀ ਓਪੀਡੀ ਛੋਟੇ ਹਸਪਤਾਲ 500 ਹੀ ਚਾਹੀਦੀ ਹੈ। ਬਹੁਤ ਅੱਛੀ ਗੱਲ ਹੈ ਵੀ ਹਸਪਤਾਲ ਲੋਕਾਂ 'ਚ ਵਿਸ਼ਵਾਸ ਹੈ ਲੋਕਾਂ ਨੂੰ ਇਸ ਹਸਪਤਾਲ ਤੇ, ਜਿਹੜੇ ਇੱਥੇ ਲੋਕੀ ਜ਼ਿਆਦਾ ਆਉਂਦੇ ਆ। ਉਸ ਦੇ ਲਈ ਵੀ ਅਸੀਂ ਮੈਨ ਪਾਵਰ ਦੀ ਵਿਵਸਥਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰੇ ਮਰੀਜ਼ਾਂ ਤੋਂ ਗੱਲਬਾਤ ਕਰਕੇ ਉਹਨਾਂ ਨੇ ਚੈੱਕ ਕੀਤਾ ਵੀ ਕੋਈ ਬਾਹਰ ਦੀ ਦਵਾਈ ਤਾਂ ਨਹੀਂ ਲਿਖੀ ਜਾ ਰਹੀ, ਸਾਰੀ ਦਵਾਈ ਅੰਦਰੋਂ ਲਿਖੀ ਸੀ, ਟੈਸਟ ਅੰਦਰੋਂ ਹੋ ਰਹੇ ਸੀ। ਕੁਝ ਨਿੱਕੀਆਂ ਮੋਟੀਆਂ ਕਮੀਆਂ ਸੀਗੀਆਂ, ਉਹ ਅਸੀਂ ਐਸਐਮਓ ਸਾਹਿਬ ਦੇ ਧਿਆਨ 'ਚ ਲਿਆਤੀਆਂ, ਕੋਈ ਸਫਾਈ ਸਫੂਈ ਦੇ ਪੱਧਰ ਤੇ।